Jvs times ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ, ਮੈਂ ਤੁਹਾਡਾ ਆਪਣਾ ਜਗਵੀਰ ਆਜ਼ਾਦ। ਦਰਸ਼ਕੋ, ਅਸੀਂ ਅਕਸਰ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਜਦੋਂ ਵੀ ਕੋਈ ਪ੍ਰਵਾਸੀ ਅ, ਕੋਈ ਰੇਹੜੀ ਲਗਾਉਂਦਾ ਜਾਂ ਕੋਈ ਫੂਡ ਨੂੰ ਲੈ ਕੇ ਕਿਸੇ ਵੀ ਚੀਜ਼ ਦੀ, ਤਾਂ ਸਾਰੇ ਪੰਜਾਬੀ ਕਹਿਣ ਲੱਗ ਜਾਂਦੇ ਆ ਕਿ ਇਹ ਕਿੱਥੋਂ ਪ੍ਰਵਾਸੀ ਆ ਗਏ। ਦੂਜਾ ਪੱਖ ਦੇਖਿਆ ਜਾਵੇ ਤਾਂ ਸਾਡੇ ਜਿਹੜੇ ਪੰਜਾਬੀ ਉਹ ਵੀ ਤਾਂ ਵਿਦੇਸ਼ ਦੇ ਵਿੱਚ ਇਹੀ ਕੰਮ ਕਰਦੇ ਆ ਨਾ। ਤੇ ਜੇਕਰ ਮੈਂ ਅਜੋਕੇ ਸਮੇਂ ਦੀ ਗੱਲ ਕਰਾਂ, ਬਹੁਤ ਸਾਰੇ ਨੌਜਵਾਨ ਆ ਵਿਦੇਸ਼ਾਂ ਦੇ ਵਿੱਚ ਲੱਖਾਂ ਰੁਪਏ ਲਾ ਕੇ ਬਾਹਰ ਜਾਂਦੇ ਨੇ, ਤੇ ਹੁਣ ਜਦੋਂ ਦਾ ਕੈਨੇਡਾ ਦਾ ਕੰਮ ਥੋੜਾ ਰੁਕਿਆ, ਉਸ ਤੋਂ ਬਾਅਦ ਬਹੁਤ ਸਾਰੇ ਨੌਜਵਾਨਾਂ ਨੇ ਇੱਧਰ ਹੀ ਕੰਮ ਕਰਨ ਦੀ ਠਾਣੀ ਹੋਈ ਆ। ਨਿਹਾਲ ਸਿੰਘ ਵਾਲਾ ਦੀ ਜੇਕਰ ਗੱਲ ਕਰਾਂ, ਤੁਸੀਂ ਪਿੱਛੇ ਦੇਖ ਸਕਦੇ ਹੋ ਊੜਾ ਆੜਾ ਫੂਡ ਪਿੱਛੇ ਟਰਾਲੀ ਬਣੀ ਹੋਈ ਆ, ਟਰਾਲੀ ਵਾਲੇ, ਤੇ ਉਹਨਾਂ ਨੇ ਆਪਣੀ ਪੰਜਾਬੀ ਮਾਂ ਬੋਲੀ ਊੜਾ ਆੜਾ ਪੈਂਤੀ ਤੋਂ ਜਿਹੜਾ ਨਾਮ ਲਿਆ ਤੇ ਅ, ਜਿਹੜਾ ਫੂਡ ਬਣਦਾ ਉਹ ਵੀ ਗੱਲਬਾਤ ਕਰਾਂਗੇ। ਇੱਥੇ ਬ੍ਰਦਰ ਸਿਸਟਰ ਨੇ ਤੇ ਅੱਜ ਉਹਨਾਂ ਦੀ ਜਿਹੜੀ ਫੈਮਿਲੀ ਆ ਅ, ਪੰਜਾਬ ਦੇ ਵਿੱਚ ਰਹਿ ਕੇ ਹੀ ਇਸ ਕੰਮ ਨੂੰ ਕਰ ਰਹੀ ਆ। ਔਰ ਪੰਜਾਬੀਆਂ ਨੂੰ ਇਹ ਅਪੀਲ ਆ ਕਿ ਜੇਕਰ ਪ੍ਰਵਾਸੀ ਅ, ਕੰਮ ਕਰਦੇ ਆ ਤੇ ਉੱਥੇ ਪੰਜਾਬੀ ਵੀ ਕਰਦੇ ਆ, ਤੇ ਸਾਡਾ ਮਕਸਦ ਇਹ ਨਹੀਂ ਹੈਗਾ ਕਿ ਅਸੀਂ ਪ੍ਰਵਾਸੀਆਂ ਨੂੰ ਨੀਵਾਂ ਦਿਖਾਈਏ। ਜਿੱਥੇ ਪੰਜਾਬੀ ਕਿਸੇ ਵੀ ਖੇਤਰ ਦੇ ਵਿੱਚ ਅੱਗੇ ਆਏ ਨੇ ਤਾਂ ਸਪੋਰਟ ਕਰਨਾ ਸਾਡਾ ਬਣਦਾ। ਤੇ ਅ, ਅਸੀਂ ਗੱਲਬਾਤ ਕਰਾਂਗੇ ਕਿ ਪਹਿਲਾਂ ਵਿਦੇਸ਼ ਦੇ ਵਿੱਚ ਵੀ ਰਹਿ ਕੇ ਆਏ ਆ ਨੌਜਵਾਨ, ਇੱਥੇ ਆ ਕੇ ਕਿਵੇਂ ਕੰਮ ਆ ਕਰਨ ਦੀ ਸੋਚੀ।
ਰਿੰਕੂ ਫੈਂਸ ਵਾਲਾ ਬਾਈ, ਪੰਜ ਛੇ ਮਹੀਨੇ ਹੋ ਗਏ ਵੀਰੇ ਯਾਰ।
ਜੀ, ਕਿਵੇਂ ਦਾ ਫੂਡ ਹੈ ਇਹਨਾਂ ਦਾ?
ਬਹੁਤ ਵਧੀਆ ਵੀਰੇ ਯਾਰ। ਬਾਕੀ ਇਹਨਾਂ ਦਾ ਬਹੁਤ ਵਧੀਆ ਲੱਗਿਆ ਜੀ। ਇਹ ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਵੀ ਕੀਤਾ ਜੀ ਇਹਨਾਂ ਨੇ, ਨਾਂ ਊੜਾ ਆੜਾ ਫਾਸਟ ਫੂਡ ਰੱਖਿਆ ਜੀ। ਤੇ ਬਾਕੀ ਟੇਸਟ ਬਹੁਤ ਵਧੀਆ ਜੀ ਤੇ ਸਫਾਈ ਸਫੂਈ ਬਹੁਤ ਵਧੀਆ ਜੀ ਇਹਨਾਂ ਦੀ। ਹੋਰ ਬੰਦਿਆਂ ਨੂੰ ਵੀ ਆਉਣਾ ਚਾਹੀਦਾ ਜੀ। ਉਹ ਜਿਹੜਾ ਵੀ ਕੋਈ ਮੰਡੀ ਨਿਹਾਲ ਸਿੰਘ ਵਾਲੇ ਤਾਂ ਆਉਂਦੇ ਹੁੰਦੇ ਜੀ, ਆਸੇ ਪਾਸੇ ਦੇ ਪਿੰਡਾਂ ਨੂੰ, ਸ਼ਹਿਰਾਂ ਵਾਲਿਆਂ ਨੂੰ ਵੀ ਆਉਣਾ ਚਾਹੀਦਾ ਜੀ।
ਬਹੁਤ ਵਧੀਆ ਜੀ, ਪਰ ਤਾਂ ਬਹੁਤ ਵੱਡੀ ਖੁਸ਼ੀ ਦੀ ਗੱਲ ਆ ਕਿ ਵਿਦੇਸ਼ਾਂ ਤੋਂ ਆ ਕੇ ਇੱਥੇ ਆਪਣੇ ਪੰਜਾਬੀ ਬਿਜ਼ਨਸ ਸੈੱਟ ਕਰ ਰਹੇ ਆ, ਹਨਾ। ਤੇ ਪੰਜਾਬੀਆਂ ਨੂੰ ਬੇਨਤੀ ਹੈ ਵੀ ਉਹਨਾਂ ਦੀ ਸਪੋਰਟ ਵੀ ਕਰੋ, ਹਨਾ। ਤੇ ਬਾਕੀ ਅ, ਜਗਵੀਰ ਆਜ਼ਾਦ ਜੀ, ਇੱਕ ਹੋਰ ਜਿਹੜੀ ਬੈਸਟ ਗੱਲ ਹੈ, ਜਿਹੜੀ ਕੁਆਲਿਟੀ ਉਹ ਇੱਕ ਨੰਬਰ ਦੀ ਪੂਰੀ। ਤੇ ਬਾਈ DC ਦੀ ਸਾਡੀ ਪੂਰੀ ਟੀਮ ਦੀ ਇਹ ਸੋਚ ਸੀਗੀ ਵੀ ਜਿਹੜੀ ਕੁਆਲਿਟੀ ਦੇਣੀ ਆ ਉਹ ਇੱਕ ਨੰਬਰ ਦੇਣੀ ਆ ਆਪਾਂ। ਜਿਵੇਂ ਹੁਣ ਅ, ਮੈਨੂੰ ਥੋੜੀ ਜਿਹੀ ਪ੍ਰੋਬਲਮ ਸੀਗੀ, ਜਿਵੇਂ ਤਲਿਆ ਫਲਿਆ ਖਾਂਦਾ ਸੀ ਤਾਂ ਮੈਨੂੰ ਉਦਾਂ ਖੱਟੇ ਡਕਾਰ ਹੋਣੇ ਜਾਂ ਤੇਜ਼ਾਬ ਬਣ ਜਾਣਾ, ਆਪਣੇ ਅਕਸਰ ਹੀ ਪੰਜਾਬੀਆਂ ਦੇ ਹੈਗਾ ਇਹ। ਤੇ ਇੱਥੋਂ ਭਲਾ ਮੈਂ ਹੁਣ ਤਿੰਨ ਬਰਗਰ ਖਾ ਲਾਂ ਤੇ ਮੈਨੂੰ ਉਹ ਕਿਤੇ ਪ੍ਰੋਬਲਮ ਨਹੀਂ ਆਈ। ਚਾਰ ਖਾ ਲਾਂ, ਦੋ ਖਾ ਲਾਂ, ਇੱਕ ਖਾ ਲਾਂ, ਜਿੰਨੀ ਆਪਣੀ ਕਪੈਸਿਟੀ ਆ ਨਾ ਜੀ। ਨਹੀਂ ਉਹ ਇਹ ਇਹ ਇੱਕ ਤਜਰਬਾ ਹੀ ਦੇਖਿਆ ਮੈਂ ਵੀ, ਬੜੀ ਹੈਰਾਨੀ ਦੀ ਗੱਲ ਹੈ ਇਹ।
ਤਰੀਕੇ ਦੇ ਨਾਲ ਚੀਜ਼ਾਂ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਇਹ ਡਬਲ ਰੋਟੀ ਦੇ ਵਿੱਚ ਵੀ ਸਾਨੂੰ ਤਾਂ ਹੁਣ ਪਤਾ ਲੱਗਾ ਵੀ ਬਹੁਤ ਸਾਰੀਆਂ ਕੁਆਲਿਟੀਆਂ, ਤੇ ਪਰ ਇੱਥੇ ਜਿਹੜੀ ਕੁਆਲਿਟੀ ਵਰਤੀ ਜਾਂਦੀ ਆ, ਉਹ A number ਤੇ A one quality ਵਰਤੀ ਜਾਂਦੀ ਹੈ, ਜਿਹਨੂੰ ਆਪਾਂ ਕਹਿ ਦਈਏ ਵੀ ਇਹ ਬਹੁਤ ਵਧੀਆ। ਹਾਂ, ਦੋਸਤਾਂ ਮਿੱਤਰਾਂ ਨੂੰ ਇਹੀ ਬੇਨਤੀ ਹੈ ਵੀ ਇੱਥੇ ਆਓ, ਆਪਣੇ ਪੰਜਾਬੀਆਂ ਦੀ ਸਪੋਰਟ ਕਰੋ ਤੇ ਚੰਗੀ ਕੁਆਲਿਟੀ ਦਾ ਖਾਣਾ ਖਾਓ। ਅਸੀਂ ਤਾਂ ਫਾਸਟ ਫੂਡ ਨੂੰ ਮਨਾ ਕਰਦੇ ਸੀ, ਪਰ ਜਦੋਂ ਚੰਗੀ ਕੁਆਲਿਟੀ ਦਾ ਉਹ ਫਾਸਟ ਫੂਡ ਮਿਲਦਾ ਤੇ ਫਿਰ ਇਹਦੇ ਨਾਲ ਪੰਜਾਬੀ ਸਾਡੇ ਤੰਦਰੁਸਤ ਰਹਿਣਗੇ ਤੇ ਖਾਣਗੇ ਤਾਂ ਉਹਦਾ ਕੰਮ ਵੀ ਕਰਨਗੇ। ਹੁਣ ਕਈ ਵਾਰੀ ਕੁਝ ਬੰਦੇ ਇਦਾਂ ਦੇ ਆ ਵੀ ਆਪਣਾ ਕੰਮ ਛੱਡ ਕੇ ਘਰੇ ਖਾਣਾ ਖਾਣ ਜਾਂਦੇ ਆ ਵੀ ਯਾਰ ਸਾਨੂੰ ਸ਼ੁੱਧ ਖਾਣਾ ਮਿਲ ਜੇ, ਤੇ ਪਰ ਜੇ ਇੱਥੋਂ ਪੰਜ ਮਿੰਟ 'ਚ ਆਪਦਾ ਖਾਣਾ ਲੈ ਕੇ ਜਾਣ ਤੇ ਆਪਦੇ ਬਿਜ਼ਨਸ ਦਫ਼ਤਰ 'ਚ ਬਹਿ ਕੇ ਖਾ ਲੈਂਦਾ ਬੰਦਾ ਤੇ ਭੁੱਖ ਮਿਟਦੀ ਹੈ, ਚੰਗੀ ਕੁਆਲਿਟੀ ਹੈ ਤੇ ਆਪਣੇ ਕੰਮ ਦੇ ਵਿੱਚ ਫਿਰ ਲੱਗ ਜਾਂਦਾ ਜੀ ਉਹ। ਇਹ ਇਹ ਬਹੁਤ ਵਧੀਆ ਗੱਲ ਆ ਜੀ।
ਭਾਈ ਲਖਵੀਰ ਜੀ, ਅ, ਧੂੜਕੋਟ ਤੋਂ ਸਿਖਰ ਦੁਪਹਿਰੇ ਆਏ ਹੋ, ਕੀ ਖਾਸ ਲੱਗਿਆ ਇਸ ਫਾਸਟ ਫੂਡ ਦੇ ਵਿੱਚ?
ਖਾਸ ਤਾਂ ਜਗਵੀਰ ਜੀ ਇੰਨਾ ਕੁ ਲੱਗਿਆ ਵੀ ਅੱਜ ਸਹੀ ਮੈਨੇ ਚ ਦੱਸਾਂ, ਘਰਦਿਆਂ ਨੂੰ ਮੈਂ ਆਖਿਆ ਵੀ ਅੱਜ ਤੁਹਾਨੂੰ ਫਾਸਟ ਫੂਡ ਖਵਾਉਣੇ ਆ। ਬਾਕੀ ਇਹ ਤਾਂ ਟਰਾਲੀ ਸਾਡੇ ਪਿੰਡ ਦੀ ਇੰਨੀ ਕੁ ਮਸ਼ਹੂਰ ਆ ਵੀ ਜਦੋਂ ਵੀ ਅਸੀਂ ਕੋਈ ਫਸਲ ਵੱਢੀਏ ਤਾਂ ਡਰਾਈਵਰ ਵੀਰ ਵੀ ਸਾਨੂੰ ਐਂ ਕਹਿ ਦਿੰਦੇ ਵੀ ਉਹ ਟਰਾਲੀ ਤੋਂ ਬਰਗਰ ਹੀ ਲਿਆ ਦਿਓ। ਬਾਕੀ ਇਹਨਾਂ ਦੀ ਡੀਲਿੰਗ ਬਹੁਤ ਸੋਹਣੀ ਹੈ ਬਾਈ, ਹਰੇਕ ਨਾਲ ਪਿਆਰ ਨਾਲ ਡੀਲ ਕਰਦੇ ਆ, ਕਿਸੇ ਨੂੰ ਨਾਰਾਜ਼ ਨਹੀਂ ਕਰਦੇ। ਬਾਕੀ ਇਹਨਾਂ ਦਾ ਟੇਸਟ ਸਾਰਿਆਂ ਨਾਲੋਂ ਵੱਡੀ ਗੱਲ ਹੈ, ਬਹੁਤ ਵਧੀਆ ਤੇ ਲਾਜਵਾਬ।
ਇੱਕ ਦੇਖੋ, ਕੁਆਲਿਟੀ ਦੀ ਗੱਲ ਕਰੀਏ, ਜਦੋਂ ਕੁਆਲਿਟੀ ਦੀ ਗੱਲ ਆ ਜਾਂਦੀ ਹੈ ਤਾਂ ਰੇਟ ਵੀ ਦੁੱਗਣੇ ਚੌਗਣੇ ਦਿੱਤੇ ਜਾਂਦੇ ਆ। ਇਹਨਾਂ ਦਾ ਰੇਟ ਕਿਵੇਂ ਦਾ?
ਰੇਟ ਬਹੁਤ ਵਧੀਆ ਜਾਇਜ਼ ਹੈ ਜੀ, ਹਰ ਆਈਟਮ ਦਾ ਵਧੀਆ ਤੇ ਹਰੇਕ ਵਰਗ ਦੇ ਖਾਣ ਨੂੰ ਵੀ ਜਾਇਜ਼ ਹੈ ਰੇਟ।
ਜੀ, ਹਰ ਬੰਦਾ
ਇੱਕ ਸਾਰਿਆਂ ਨਾਲੋਂ ਵੱਡੀ ਤੁਹਾਡੀ ਡੀਲਿੰਗ ਹੁੰਦੀ ਹੈ, ਇਹਨਾਂ ਨੇ ਹਰੇਕ ਨਾਲ ਪਿਆਰ ਨਾਲ ਬੋਲਣਾ, ਠੀਕ ਹੈ।
ਤਾਂ ਹੀ ਤੁਸੀਂ ਦੁਪਹਿਰੇ ਆਏ
ਜੇ ਮੇਰੇ ਭਰਾ ਵਰਗੇ ਕੋਲੇ ਜੇ ਪੈਸੇ ਨਹੀਂ ਵੀ, ਇਹਨਾਂ ਨੇ ਕਹਿਣਾ ਬਾਈ ਚੱਕਰ ਹੀ ਕੋਈ ਨਹੀਂ, ਜਦੋਂ ਮਰਜ਼ੀ ਦੇ ਦਿਓ। ਤੇ ਅਸੀਂ ਵੀ ਇਹਨਾਂ ਨਾਲ ਵਧੀਆ ਨਿਭਦੇ ਆ। ਇਹ ਨਹੀਂ ਗਾ ਵੀ ਜੇ ਹੁਣ ਸੁਬਾਹ ਹੈ ਨਹੀਂ ਤਾਂ ਅਸੀਂ ਸ਼ਾਮ ਨੂੰ ਫੜਾ ਜਾਣਾ।
ਤੁਹਾਡੇ ਤੋਂ
ਦੋਸਤ ਮਿੱਤਰਾਂ ਨੂੰ ਇਹੀ ਕਵਾਂਗੇ ਜੀ, ਵੱਧ ਤੋਂ ਵੱਧ ਆਓ, ਵਧੀਆ ਟੇਸਟ ਆ, ਕੁਆਲਿਟੀ ਆ ਖਾਣੇ ਦੀ, ਤੇ ਆ ਕੇ ਇਹਨਾਂ ਦਾ ਵੱਧ ਤੋਂ ਵੱਧ ਸਾਥ ਦੇਣ।
ਹਾਂਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਮੋਹਿਤ ਹੈ ਜੀ।
ਅਹ ਉਹ ਕਿੱਥੋਂ ਆਏ ਹੋ?
ਮਾਣੂਕੇ ਗਿਆ ਉੱਥੋਂ।
ਮਾਣੂਕੇ ਗਿੱਲ ਤੋਂ ਸਪੈਸ਼ਲ ਆਏ ਹੋ ਕਿਹੜੀ ਚੀਜ਼ ਖਾਣ ਆਏ ਹੋ?
ਹਾਂਜੀ ਹਾਂਜੀ, ਸਪੈਸ਼ਲ। ਅਸੀਂ ਨਿਊਡਲ ਲੈਣਾ ਹੈ ਜੀ, ਸਪਰਿੰਗ ਰੋਲ ਤੇ ਮਨਚੂਰੀਅਨ ਜੀ।
ਰਸਤੇ ਵਿੱਚ ਬਹੁਤ ਸਾਰੇ ਫਾਸਟ ਫੂਡ ਆਏ ਹੋਣਗੇ, ਇਹ ਇਸ ਫਾਸਟ ਫੂਡ ਦੀ ਕੀ ਖਾਸੀਅਤ?
ਹਾਂਜੀ। ਨਹੀਂ, ਇਹਨਾਂ ਨਾਲ ਜੁੜਿਆ ਨੂੰ ਆਪਾਂ ਨੂੰ ਛੇ ਮਹੀਨੇ ਹੋ ਗਏ ਲਗਾਤਾਰ, ਤੇ ਆਪਾਂ ਜਦੋਂ ਵੀ ਜਾਂ ਕੋਈ ਪਾਰਟੀ ਕਰਨੀ ਹੁੰਦੀ ਹੈ ਜਾਂ ਕੁਝ ਖਾਣਾ ਹੁੰਦਾ ਹੈਗਾ, ਸਪੈਸ਼ਲੀ ਫੈਮਿਲੀ ਨਾਲ ਵੀ ਤੇ ਫਰੈਂਡ ਨਾਲ ਵੀ, ਅਸੀਂ ਜ਼ਿਆਦਾਤਰ ਇੱਥੇ ਹੁੰਦੇ ਹਾਂ।
ਰੇਟ ਤੇ ਕੁਆਲਿਟੀ ਬਾਰੇ ਕੀ ਕਹਿਣਾ ਚਾਹੁੰਦੇ?
ਰੇਟ ਤਾਂ ਬਾਈਆਂ ਦਾ ਬਿਲਕੁਲ ਹੀ ਜਾਇਜ਼ ਆ ਤੇ ਕੁਆਲਿਟੀ ਮੈਂ ਕਹਿੰਦਾ ਪੂਰੇ ਪੰਜਾਬ ਦੇ ਵਿੱਚ ਇਹੋ ਜਿਹੀ ਨਹੀਂ ਹੋਣੀ ਜੀ।
ਮੇਰੇ ਸਕੇ ਭਤੀਜੇ ਆ ਜੀ।
ਜੀ।
ਤੇ ਇਹ ਮੁੰਡੇ ਬੜੇ ਮਿਹਨਤੀ ਆ, ਤੇ ਮੈਂ ਜਿਹੜਾ ਮਿਹਨਤੀ ਬੰਦਾ ਹੋਵੇ, ਮੈਂ ਮਿਹਨਤੀ ਦੇ ਨਾਲ ਜਿਹੜਾ ਮੋਢੇ ਨਾਲ ਮੋਢਾ ਲਾਉਣ ਨੂੰ ਬਹੁਤ ਜੀ ਕਰਦਾ। ਤੇ ਸੁਸਤ ਬੰਦੇ ਦਾ ਤਾਂ ਕੋਈ ਫਾਇਦਾ ਹੀ ਨਹੀਂ ਫਿਰ ਮੱਥਾ ਲਾਉਣ ਦਾ ਜੀ। ਤੇ ਮਿਹਨਤੀ ਬੰਦੇ ਨੂੰ ਥੋੜਾ ਜਿਹਾ ਵੀ ਤਿਣਕੇ ਦਾ ਸਹਾਰਾ ਲਾ ਦਿਓ ਤੇ ਉਹ ਫਿਰ ਛਾਲਾਂ ਮਾਰ ਜਾਂਦਾ। ਤੇ ਇਹ ਉਹ ਮੁੰਡੇ ਇਸ ਤਰ੍ਹਾਂ ਦੇ ਆ ਇਹ। ਤੇ ਐਂ ਵੀ ਇਹਨਾਂ ਨੇ ਅ, ਬਹੁਤ ਹਿੰਮਤ ਕੀਤੀ ਹੈ ਬੱਚਿਆਂ ਨੇ, ਬੜੀ ਮਿਹਨਤ ਕਰਕੇ ਇਹਨਾਂ ਨੇ ਕੰਮ ਚਲਾਇਆ ਤੇ ਅੱਛਾ ਰਿਸਪੌਂਸ ਦੇ ਰਹੇ ਆ ਪੰਜਾਬ।
ਤੁਸੀਂ ਲਿਖਾਰੀ ਹੋ, ਬਹੁਤ ਸਾਰੇ ਗੀਤ ਆ ਵਿਦੇਸ਼ਾਂ ਤੇ ਲਿਖੇ ਜਾਂਦੇ ਆ ਕਿ ਸਾਡੇ ਨੌਜਵਾਨ ਆ ਉੱਧਰ ਕੰਮ ਕਰਦੇ ਆ, ਲੱਖਾਂ ਰੁਪਏ ਲਾ ਕੇ ਜਾਂਦੇ ਆ, ਪਰ ਤੁਹਾਡੇ ਭਤੀਜੇ ਨੇ ਇੱਕ ਨਵੀਂ ਪਿਰਤ ਪਾਈ ਆ, ਇੱਕ ਨਵੀਂ ਐਗਜ਼ਾਮਪਲ ਸੈੱਟ ਕੀਤੀ ਆ ਕਿ ਇੱਧਰ ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰ ਰਹੇ ਆ।
ਹੂੰ
ਇਹ ਚੀਜ਼ ਨੂੰ ਕਿਵੇਂ ਦੇਖਦੇ?
ਹੂੰ ਹੂੰ ਇਹ ਬਹੁਤ ਘੱਟ ਇਸ ਤਰ੍ਹਾਂ ਵੇਖਣ ਨੂੰ ਮਿਲਦਾ ਜੱਜ ਸਾਹਿਬ, ਬਹੁਤ ਘੱਟ ਵੇਖਣ ਨੂੰ ਮਿਲਦਾ ਵੀ ਡਾਲਰਾਂ ਦਾ ਮੋਹ ਕੋਈ ਛੱਡਦਾ ਨਹੀਂ। ਅਗਲਾ ਕਹਿੰਦਾ ਯਾਰ ਮੈਂ ਤਾਂ ਮੇਰੇ ਇੱਕ ਤੋਂ ਸੱਠ ਬਣਦੇ ਤੇ ਮੇਰੇ ਇੱਕ ਤੋਂ ਅੱਸੀ ਬਣਦੇ ਆ, ਤੇ ਮੈਂ ਯਾਰ ਇੱਥੇ ਕਾਹਤੋਂ ਮੱਥਾ ਮਾਰਾਂ, ਮੈਂ ਇੱਥੇ ਭਾਂਡੇ ਕਾਹਤੋਂ ਮਾਂਜਾਂ, ਤੇ ਉੱਥੇ ਮੇਰੀ ਮੈਂ ਟੌਰ ਬਣੀ ਵੀ ਆ ਪੂਰੀ। ਤੇ ਪਰ ਅਸਲ ਦੇ ਵਿੱਚ ਸਾਨੂੰ ਇੱਥੇ ਇਹ ਗੱਲ ਮੇਰੀ ਯਾਦ ਰੱਖ ਲੈਣ ਵੀ ਜਿੰਨੇ ਵੀ ਸਾਡਾ ਮੁਲਕ ਬਾਹਰ ਗਿਆ ਵਾ, ਮੈਂ ਮਾਫੀ ਚਾਹੁੰਦਾ ਉਹਨਾਂ ਬੰਦਿਆਂ ਤੋਂ, ਅਗਲਾ ਮੈਨੂੰ ਕੋਈ ਇਸ ਤਰ੍ਹਾਂ ਨਾ ਆਖੇ ਵੀ ਯਾਰ ਤੂੰ ਐਂ ਕਿਉਂ ਕਹਿ ਰਿਹਾ, ਤੇ ਪਰ ਉਹਨਾਂ ਨੂੰ ਵਾਪਸ ਸਾਡੇ ਇੱਥੇ ਮਿੱਟੀ ਨਾਲ ਪੰਜਾਬ ਦੇ ਵਿੱਚ ਆਉਣਾ ਪੈਣਾ।
ਹਾਂ,
ਇੱਕ ਦਿਨ ਉਹਨਾਂ ਨੂੰ ਆ ਕੇ ਇਹਨਾਂ ਨੂੰ ਇੱਥੇ ਆਪਦੇ ਕੰਮ ਧੰਦੇ ਕਰਨੇ ਪੈਣੇ ਆ, ਤੇ ਇਹ ਮੁੰਡੇ ਨੇ ਇੱਥੇ ਆ ਕੇ ਆਪਦੇ ਟਾਈਮ ਨਾਲ ਕੰਮ ਸੈੱਟ ਕਰ ਲਿਆ ਤੇ ਬੜਾ ਚੰਗਾ ਲੱਗਦਾ ਜੀ।
ਪਹਿਲਾਂ ਆਪਾਂ ਅਹ, ਅਸੀਂ ਬਣਤਰ ਦੀ ਗੱਲ ਕਰੀਏ, ਇਹ ਟਰਾਲੀ ਦਾ ਆਈਡੀਆ ਕਿਸ ਦਾ ਸੀ?
ਇਹ ਟਰਾਲੀ ਦਾ ਜਿਹੜਾ ਸਾਡੀ ਸਾਰੀ ਟੀਮ ਹੈ ਜੀ, ਪਵਨ ਦੱਦਾਹੂਰ ਸੀ ਸਾਡੇ ਨਾਲ, ਤੇ ਸਾਡੇ ਨਾਲ ਸਾਡੇ ਜਿਹੜੇ ਪੱਪੀ ਧੂੜਕੋਟ ਸਾਹਿਬ, ਸਾਰੇ ਰਾਈਟਰ, ਸੰਗੀਤ ਪ੍ਰੇਮੀ ਤੇ ਸਾਡੇ ਮਿੱਤਰ ਪਿਆਰੇ ਜਿਹੜੇ ਜਿੰਨਾ ਵੀ ਸਾਡਾ ਸਾਰਾ ਸਰਕਲ ਹੈ, ਸਾਡਾ ਪਰਿਵਾਰ, ਤੇ ਉਹ ਬਹਿ ਕੇ ਵੀ ਉਹਨਾਂ ਨੇ ਦੇਖਿਆ ਵੀ ਜਿਹੜਾ ਵੀ ਇੰਗਲਿਸ਼ ਦੇ ਨਾਂ ਤੇ ਨਹੀਂ ਰੱਖਣਾ, ਵੀ ਇੰਗਲਿਸ਼ ਦਾ ਤਾਂ ਖਹਿੜਾ ਛੱਡ ਕੇ ਆਏ ਅਸੀਂ ਬਾਹਰੋਂ, ਹਾਂਜੀ, ਤੇ ਪੰਜਾਬੀ ਮਾਂ ਬੋਲੀ ਦੇ ਪੰਜਾਬ ਦੇ ਵਿੱਚ ਆਉਣਾ ਤੇ ਫਿਰ ਪੰਜਾਬੀ ਨਾਂ ਰੱਖਣਾ, ਜਿਹਦੇ ਵਿੱਚੋਂ ਪੰਜਾਬ ਦੀ ਮਹਿਕ ਆਵੇ, ਪੰਜਾਬ ਦੀ ਮਿੱਟੀ ਦੀ ਮਹਿਕ ਆਵੇ, ਸੋਹਣਾ ਲੱਗੇ।
ਜੀ ਹੂੰ ਜੀ ਹਾਂ ਹੂੰ ਜੀ
ਤੇ ਫਿਰ ਇਹ ਨਾਂ ਅਸੀਂ ਸਿਲੈਕਟ ਕੀਤਾ ਊੜਾ ਆੜਾ STREET FOOD.
ਜੀ।
ਹਾਂਜੀ
ਦੂਜੇ ਪਾਸੇ ਸੋਲਰ ਸਿਸਟਮ ਵੀ ਲੱਗਿਆ ਹੋਇਆ ਹੈ ਨਾ, ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਸੋਲਰ ਸਿਸਟਮ ਦਾ ਬੜਾ ਫਾਇਦਾ ਜੀ, ਇਹਦੇ ਦੇਖੋ ਕੋਈ ਬਿੱਲ ਨਹੀਂ ਆਉਂਦਾ।
ਹਾਂ,
ਦੇਖੋ ਨਹੀਂ ਅੱਜ ਕੱਲ੍ਹ ਹਜ਼ਾਰਾਂ ਰੁਪਈਆ ਬਿੱਲ ਹੀ ਆ ਜਾਂਦਾ, ਤੇ ਇਹਦਾ ਹੁਣ ਜੋ ਵੀ ਫਰਿੱਜ ਚੱਲਦੀ ਹੈ ਤੇ ਲਾਈਟਾਂ ਚੱਲਦੀਆਂ, ਪੱਖੇ ਚੱਲਦੇ ਆ, ਤੇ ਉਹ ਸੋਲਰ ਸਿਸਟਮ ਦਾ ਬਹੁਤ ਫਾਇਦਾ। ਇੱਕ ਵਾਰੀ ਪੈਸੇ ਲਾ ਗਏ ਤੇ ਮੁੜ ਕੇ ਨਜ਼ਾਰੇ ਹੀ ਨਜ਼ਾਰੇ।
ਕਿੰਨਾ ਟਾਈਮ ਹੋ ਗਿਆ ਤੁਹਾਡੇ ਭਤੀਜੇ ਨੂੰ ਬਾਹਰ ਗਿਆ ਨੂੰ, ਤੇ ਫਿਰ ਕਿਵੇਂ ਮਨ ਦੇ ਵਿੱਚ ਆਇਆ?
ਇਹ ਘੱਟੋ ਘੱਟ ਜੀ ਮੇਰਾ ਤੇਰਾਂ ਚੌਦਾਂ ਸਾਲ ਬਾਹਰ ਲਾ ਕੇ ਆਏ ਆ।
ਹਾਂ,
ਟਰਾਲੇ ਦੇ ਉੱਤੇ ਇਹਨਾਂ ਨੇ ਕੰਮ ਕੀਤਾ, ਬੜੀ ਬਹੁਤ ਸਖਤ ਮਿਹਨਤ ਕੀਤੀ ਹੈ। ਚਲੋ ਚਾਰ ਪੈਸੇ ਬਣਾਏ, ਚਾਰ ਪੈਸੇ ਬਣਾ ਕੇ ਤੇ ਆ ਕੇ ਇਹਨਾਂ ਨੇ ਸੋਚਿਆ ਵੀ ਮੈਂ ਕੰਮ ਕੀ ਕਰਨਾ, ਮੇਰੀ ਮੇਰੀ ਰਾਏ ਥੋੜ੍ਹਾ ਜਿਹਾ ਜ਼ਿਆਦਾ ਲੈਂਦਾ ਹੁੰਦਾ ਹੈ। ਤੇ ਮੈਂ ਕਿਹਾ ਪੁੱਤਰਾ ਫਿਰ ਕੰਮ ਤਾਂ ਇੱਕੋ ਇੱਕ ਆਪਣਾ ਕੋਲ ਜਿਹੜਾ ਵਧੀਆ ਕੰਮ ਹੈ ਵੀ ਜਿਹੜਾ ਕਦੇ ਵੀ ਨਾ ਫੇਲ ਹੋਣ ਵਾਲਾ, ਤੇ ਇਹ ਫਾਸਟ ਫੂਡ ਦਾ ਕੰਮ ਹੈ, ਜਿਹੜਾ ਖਾਣ ਪੀਣ ਦਾ ਕੰਮ ਹੈ, ਕਿਉਂਕਿ ਦੁਨੀਆ ਨੇ ਹਮੇਸ਼ਾ ਖਾਣਾ ਹੈ, ਚਾਹੇ ਜੋ ਮਰਜ਼ੀ ਹੋਵੇ, ਚਾਹੇ ਲੋਕਡਾਊਨ ਲੱਗੇ ਜਾਣ, ਚਾਹੇ ਕੁਛ ਹੋਵੇ, ਖਾਣਾ ਜ਼ਰੂਰ ਹੈ।
ਹੂੰ ਹੂੰ ਬਿਲਕੁਲ।
ਖਾਣਾ ਹਰੇਕ ਜਾਤ ਦੇ ਬੰਦੇ ਨੇ, ਠੀਕ ਹੈ ਜੀ। ਤੇ ਉਹ ਜਿਹੜੀ ਮਤਲਬ ਕਿ ਵਧੀਆ ਇਸ ਚੀਜ਼ ਦਾ ਵਧੀਆ ਰਿਸਪੌਂਸ ਹੈ ਤੇ ਸੋਹਣਾ ਕੰਮ ਤੁਰਿਆ ਜੀ।
ਹੂੰ ਪੰਜਾਬੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਜਿਹੜੇ ਪੰਜਾਬੀ ਪ੍ਰਵਾਸੀਆਂ ਨੂੰ ਕਹਿ ਦਿੰਦੇ ਆ ਕਿ ਇਹਨਾਂ ਦੀ ਸਪੋਰਟ ਕਰਦੇ, ਪਰ ਅੱਜ ਪੰਜਾਬੀ ਨੌਜਵਾਨ ਆ ਰੋਡ ਦੇ ਉੱਪਰ STREET FOOD ਊੜਾ ਟਰਾਲੀ ਲੈ ਕੇ ਖੜਾ ਹੋਇਆ?
ਦੇਖੋ ਜੀ, ਮੈਂ ਤਾਂ ਇਹ ਕਹਿੰਦਾ ਵੀ ਬੁਰੇ ਨੂੰ ਨਫ਼ਰਤ ਨਾ ਕਰੋ, ਬੁਰੇ ਦੀ ਬੁਰਾਈ ਨੂੰ ਕਰੋ।
ਜੇ ਤੁਸੀਂ ਬੁਰੇ ਦੀ ਬੁਰਾਈ ਨੂੰ ਨਫ਼ਰਤ ਕਰੋਗੇ ਤਾਂ ਫਿਰ ਤੁਹਾਡੇ ਜਿਹੜੇ ਦਿਮਾਗ ਦੇ ਵਿੱਚ ਚੱਲ ਰਹੀ ਆ ਗੱਲ ਪ੍ਰਵਾਸੀਆਂ ਵਾਲੀ ਜਾਂ ਉਹ ਜਾਤੀਵਾਦ ਵਾਲੀ, ਜਾਂ ਜੀ ਇਹ ਤਾਂ ਫਲਾਨਾ ਭਈਆ ਹੈ ਜੀ, ਇਹ ਤਾਂ ਉਹ ਹੈ ਜੀ। ਦੇਖੋ, ਜੇ ਕੋਈ ਮਾੜਾ ਕੰਮ ਕਰਦਾ, ਚਾਹੇ ਉਹ ਪੰਜਾਬੀ ਹੈ ਚਾਹੇ ਉਹ ਭਈਆ, ਤੇ ਉਹ ਮਾੜਾ ਤਾਂ ਮਾੜਾ ਹੀ ਹੈ। ਤੇ ਜੇ ਅਸੀਂ ਦੇਖੀਏ ਵੀ ਹੁਣ ਜੇ ਅਸੀਂ ਇੱਥੋਂ ਬਈ ਕਹਿੰਦੇ ਹਾਂ ਭਈਏ ਭਜਾਓ ਤੇ ਪੰਜਾਬ ਬਚਾਓ, ਤੇ ਫਿਰ ਸਾਡੇ ਪੰਜਾਬੀ ਲੋਕ ਕਿੰਨੇ ਬਾਹਰ ਬੈਠੇ ਆ, ਠੀਕ ਹੈ ਜੀ। ਫਿਰ ਉੱਥੇ ਇਹਨਾਂ ਨੂੰ ਵੀ ਇਹੀ ਸ਼ਬਦ ਬੋਲਦੇ ਹੋਣਗੇ, ਕਿਉਂਕਿ ਕਿਤੇ ਨਾ ਕਿਤੇ ਉਹ ਵੀ ਜਾ ਕੇ ਉੱਥੇ ਥੋੜਾ ਬਹੁਤਾ ਇਲਤ ਫਿਲਤ ਕਰਦੇ ਆ। ਤੇ ਇਹ ਗੱਲਾਂ ਵੈਸੇ ਠੀਕ ਨਹੀਂ ਹੈ। ਤੇ ਇਹ ਜਿਹੜੀਆਂ ਮਤਲਬ ਕਿ ਆਪਾਂ ਅ, ਕਹਿ ਸਕਦੇ ਵੀ ਲੋਕਾਂ ਨੂੰ ਭੜਕਾਉਣ ਵਾਲੀਆਂ ਗੱਲਾਂ। ਦੇਖੋ, ਕਈ ਇੱਥੇ ਦੇ ਪ੍ਰਵਾਸੀ ਬੰਦੇ ਆ, ਬੜੇ ਬੜੇ ਚੰਗੇ ਆ ਜੀ, ਬਹੁਤ ਅੱਛਾ ਵਰਤਦੇ ਆ, ਬਹੁਤ ਅੱਛਾ ਕੰਮ ਕਰਦੇ ਆ।
ਮੇਰਾ ਨਾਮ ਨਿਹਾਲ ਸਿੰਘ ਹੈ ਜੀ।
ਤੁਹਾਡਾ ਨਾਮ ਨਿਹਾਲ ਆ?
ਹਾਂਜੀ।
ਹਾਂਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਨਿਹਾਲ ਸਿੰਘ ਹੈ ਜੀ।
ਨਿਹਾਲ, ਕੈਨੇਡਾ ਦੇ ਵਿੱਚ ਨਿਹਾਲ ਸਿੰਘ ਵਾਲਾ ਕਿਵੇਂ?
ਸਮਝ ਲੱਗੀ, ਦੁਬਾਰੇ ਬੋਲੋ, ਸਮਝ।
ਅਹ ਤੁਹਾਡਾ ਨਾਮ ਨਿਹਾਲ ਆ?
ਹਾਂਜੀ।
ਕੈਨੇਡਾ ਛੱਡ ਕੇ, ਵਿਦੇਸ਼
ਦੁਬਈ ਤੋਂ,
ਦੇ ਦੁਬਈ, ਦੁਬਈ।
ਛੱਡ ਕੇ, ਅਹ Dubai, okay okay, sorry, ਵਿਦੇਸ਼ ਛੱਡ ਕੇ ਨਿਹਾਲ ਸਿੰਘ ਵਾਲਾ ਦੇ ਵਿੱਚ ਕਿਵੇਂ?
ਦੁਬਈ, Dubai ਟਰਾਲਾ ਛੱਡ ਕੇ।
ਅਸੀਂ ਦੁਬਈ ਤਾਂ ਅਸੀਂ ਬਹੁਤ ਟਾਈਮ ਪਹਿਲਾਂ ਹੀ ਅਸੀਂ ਛੱਡਣੀ ਸੀਗੀ ਜੀ, ਪਰ ਉੱਥੇ ਇਹ ਚੀਜ਼ ਨਹੀਂ ਕਿ ਪੈਸਾ ਉੱਥੇ ਜ਼ਰੂਰ ਬਣਦਾ ਜੀ, ਇਹ ਗੱਲ ਨਹੀਂ ਪੈ, ਪਰ ਸਕੂਨ ਨਹੀਂ ਹੈਗਾ ਉੱਥੇ ਜੀ।
ਜੀ। ਹਾਂ। ਹੂੰ।
ਅਸੀਂ ਸਕੂਨ ਦੇ ਤੌਰ ਤੇ ਅਸੀਂ ਦੁਬਈ ਨੂੰ ਛੱਡਤਾ ਜੀ। ਉਹ ਦੁਬਈ ਹੈ ਵਧੀਆ।
ਜੀ।
ਵੈਸੇ ਅਸੀਂ ਕੋਈ ਵੀ ਬਿਜ਼ਨਸ ਕਰਨਾ ਸੀਗਾ, ਸਾਡੀ ਪਹਿਲ ਤੋਂ ਹੀ ਇਹੀ ਸੀਗੀ ਸੋਚ ਸਾਰੇ ਪਰਿਵਾਰ ਦੀ ਵੀ ਜੋ ਵੀ ਬਿਜ਼ਨਸ ਕਰਨਾ ਜੀ ਪੰਜਾਬ ਦੇ ਵਿੱਚ ਹੀ ਵਿੱਚ ਹੀ ਕਰਨਾ, ਬਾਹਰ ਅਸੀਂ ਕੋਈ ਬਿਜ਼ਨਸ ਨਹੀਂ ਕਰਨਾ।
ਫਿਰ ਉਧਰ ਕੀ ਕੰਮ ਕਰਦੇ ਸੀ?
ਉਧਰ ਮੈਂ ਟਰਾਲਾ ਚਲਾਉਂਦਾ ਸੀਗਾ ਜੀ।
ਕਿੰਨਾ ਟਾਈਮ ਚਲਾਇਆ?
ਉਧਰ ਮੈਂ ਪੰਦਰਾਂ ਸਾਲ ਚਲਾਇਆ ਜੀ।
ਅਹ ਫਿਰ ਇਹ ਕਿਵੇਂ ਮਾਈਂਡ ਦੇ ਵਿੱਚ ਆਇਆ ਵੀ ਇੱਕ STREET FOOD ਚਲਾਇਆ ਜਾਵੇ ਟਰਾਲੀ ਦੇ ਵਿੱਚ?
ਇਹ ਅਸੀਂ ਇੱਕ ਨਵਾਂ ਕੰਮ ਤੋਰਨਾ ਸੀਗਾ। ਵੈਸੇ ਸਾਡਾ ਇੱਕ ਸ਼ਟਰਿੰਗ ਦਾ ਕੰਮ ਆਲਰੇਡੀ ਚੱਲਦਾ ਜੀ ਇੱਥੇ, ਅਹ ਪਿੰਡ ਹੈਗਾ ਸਾਡੇ ਕੋਲੇ। ਇੱਕ ਅਸੀਂ ਨਵਾਂ ਕੰਮ ਤੋਰਨਾ ਸੀਗਾ। ਫਿਰ ਸਾਡੇ ਚਾਚਾ ਜੀ, ਛੋਟੇ ਭਰਾ ਤੇ ਹੋਰ ਮੇਰੇ ਆਉਣ ਤੋਂ ਪਹਿਲੇ ਇਹਨਾਂ ਦੇ ਪਲੈਨਿੰਗ ਚੱਲੀ ਜਾਂਦੀ ਵੀ ਸ਼- ਆਪਾਂ ਫਾਸਟ ਫੂਡ ਦਾ ਹੀ ਕੰਮ ਤੋਰਨਾ। ਫਿਰ ਸਾਰਾ ਦੀ ਸੋਚ ਜੇ- ਜਿੱਧਰ ਸਾਡੇ ਪ੍ਰਧਾਨ ਸਾਹਿਬ ਦੀ, ਚਾਚਾ ਜੀ ਦੀ ਸੋਚ ਆ ਜੇ, ਫਿਰ ਸਾਰਾ ਫੈਸਲਾ ਇਹਨਾਂ ਦੇ ਉੱਧਰ ਹੀ ਜਾਣਾ ਜੀ।
ਨਿਹਾਲ ਨਿਹਾਲ, ਫਾਸਟ ਫੂਡ ਦੀ ਗੱਲ ਕਰੀਏ, ਦੇਖੋ ਵੈਸੇ ਤਾਂ ਕਹਿੰਦੇ ਵੀ ਅਹ, ਜਿਹੜਾ ਫੂਡ ਹੁੰਦਾ ਨਾ, ਇਹ ਫਾਸਟ ਫੂਡ ਆ, ਇਹ ਸਿਹਤ ਲਈ ਲਾਹੇਵੰਦ ਨਹੀਂ ਹੁੰਦਾ, ਪਰ ਅਸੀਂ ਬਹੁਤ ਸਾਰੇ ਨੌਜਵਾਨਾਂ ਨਾਲ ਗੱਲਬਾਤ ਕੀਤੀ ਆ, ਕਿਹੜੇ ਢੰਗ ਦੇ ਨਾਲ ਤੁਸੀਂ ਬਣਾਉਂਦੇ ਹੋ ਕਿ ਹਰ ਕੋਈ ਭੱਜਿਆ ਆਉਂਦਾ?
ਇਹ ਜੀ ਹਾਂ, ਉਹ ਤੁਹਾਡੇ ਨਾਲ ਅਸੀਂ ਇੱਕ ਸੌ ਇੱਕ ਪਰਸੈਂਟ ਸਹਿਮਤ ਹਾਂ ਜੀ। ਇਸ ਇਹ ਲਾਹੇਵੰਦ ਨਹੀਂ ਹੁੰਦਾ, ਲੇਕਿਨ ਜੇ ਵਧੀਆ ਫੂਡ ਤੇ ਨੈਚੁਰਲ ਫੂਡ ਦਿੱਤਾ ਜਾਵੇ ਤੇ ਉਹ ਸਰੀਰ ਵਾਸਤੇ, ਸਿਹਤ ਵਾਸਤੇ ਲਾਹੇਵੰਦ ਹੈ।
ਹੂੰ।
ਅਸੀਂ ਕੋਈ ਵੀ ਇਹਦੇ ਵਿੱਚ ਅਸੀਂ ਮਸਾਲਾ ਵਗੈਰਾ ਨਹੀਂ ਵਰਤਦੇ ਜੀ, ਨਾ ਹੀ ਅਸੀਂ ਕੋਈ ਪੇਸਟ, ਬਾਜ਼ਾਰੂ ਪੇਸਟ ਵਰਤਦੇ ਹਾਂ। ਅਸੀਂ ਜੋ ਵੀ ਪੇਸਟ ਬਣਾਉਣਾ, ਅਦਰਕ ਲਸਣ ਅਸੀਂ ਖੁਦ ਬਾਜ਼ਾਰ ਚੋਂ ਲਿਆ ਕੇ ਉਹਨੂੰ ਗ੍ਰਾਈਂਡ ਕਰਕੇ ਅਸੀਂ ਵਰਤਦੇ ਹਾਂ।
ਹੂੰ।
ਤੇ ਆਲੂ ਵਗੈਰਾ ਆ, ਜਿਵੇਂ ਅਸੀਂ ਕੋਈ ਟਿੱਕੀ ਬਣਾਉਂਦੇ ਹਾਂ, ਆਲੂ ਵਗੈਰਾ ਉਹ ਅਸੀਂ ਸਪੈਸ਼ਲ ਕਿਸਾਨ ਦੇ ਖੇਤ ਦੇ ਵਿੱਚੋਂ ਖਰੀਦ ਕੇ ਜੀ ਆਪ ਸਟੋਰ ਕਰਦੇ ਹਾਂ। ਅਸੀਂ ਆਪ ਦੇ ਆਲੂ ਵਰਤਦੇ ਹਾਂ, ਅਸੀਂ ਬਾਜ਼ਾਰੂ ਕੋਈ ਚੀਜ਼ ਨਹੀਂ ਵਰਤਦੇ ਜੀ।
ਕਿਵੇਂ ਦਾ ਰਿਸਪਾਂਸ ਆ ਰਿਹਾ?
ਰਿਸਪਾਂਸ ਬਹੁਤ ਵਧੀਆ ਜੀ, ਪੰਜਾਬੀਆਂ ਦਾ ਬਹੁਤ ਵਧੀਆ ਰਿਸਪਾਂਸ ਹੈ।
ਅਹ ਕਿੰਨੇ
ਕੁਆਲਿਟੀ ਦੇ ਵਿੱਚ ਅਸੀਂ ਜੀ ਮਤਲਬ ਕਿ ਕੰਪਰੋਮਾਈਜ਼ ਨਹੀਂ ਜੀ ਕਰਨਾ।
ਹੂੰ।
ਤਖਤੂਪੁਰੇ ਮਾਘੀ ਮੇਲੇ ਤੇ ਵੀ ਅਸੀਂ ਕੰਮ ਕੀਤਾ ਤੇ ਉੱਥੇ ਵੀ।
ਜੀ।
ਉਹ ਸਾਨੂੰ ਵੈਸੇ ਕਈਆਂ ਨੇ ਰਾਏ ਦਿੱਤੀ, ਯਾਰ ਉੱਥੇ ਤਾਂ ਮਾੜਾ ਮੋਟਾ ਚੱਲ ਜਾਂਦਾ ਵੀ ਹਲਕੀ ਕੁਆਲਿਟੀ ਵੀ ਚੱਲ ਜਾਂਦੀ, ਤੁਸੀਂ ਹਲਕੀ ਕੁਆਲਿਟੀ ਵਰਤੋ, ਪਰ ਨਹੀਂ, ਉਹ ਸਾਡੇ ਪਵਨ ਦੱਦਾਹੂਰ ਜੀ ਆ, ਹੋਰ ਸਾਰੀ ਟੀਮ ਆ ਸਾਡੀ, ਇਹ ਮੁੰਡੇ ਆ, ਇਹ ਸਾਰੇ ਕਹਿੰਦੇ ਵੀ ਨਹੀਂ ਯਾਰ, ਜਿਹੜੀ ਚੀਜ਼ ਖਾਣੀ ਹੈ ਨਾ, ਖਾਣ ਵੀ ਖਾਣ ਦੇ ਵਿੱਚ ਨਹੀਂ, ਖਾਣ ਦੇ ਵਿੱਚ ਮਾੜੀ ਚੀਜ਼ ਨਹੀਂ ਖਾਣੀ, ਕਿਉਂਕਿ ਰੱਬ ਦਾ ਵੇਖਦਾ ਨਾ, ਹਨਾ, ਤੇ ਉਹ ਵਧੀਆ ਚੀਜ਼ ਖਵਾਏ।
ਬਿਲਕੁਲ। ਜੀ। ਅਹ ਨਿਹਾਲ, ਤੁਹਾਡੀ ਕਿੰਨੇ ਜਾਣਿਆਂ ਦੀ ਟੀਮ?
ਸਾਡੀ ਵੈਸੇ ਟੀਮ ਤਾਂ ਜੇ ਦੇਖਿਆ ਜਾਵੇ ਤਾਂ ਅਸੀਂ ਅ, ਪਰਿਵਾਰ ਦੇ ਫੈਮਿਲੀ ਮੈਂਬਰ ਹੀ ਚੌਦਾਂ ਪੰਦਰਾਂ ਜਣੇ ਆ ਜੀ ਅਸੀਂ।
ਜੀ।
ਤੇ ਇੱਥੇ ਅਸੀਂ, ਮੈਂ ਉਹਨਾਂ, ਮੇਰੀ ਛੋਟੀ ਭੈਣ ਹੁੰਦੀ ਆ, ਭਰਾ ਹੁੰਦਾ, ਇੱਕ ਮੁੰਡਾ ਆਪਣੇ ਕੋਲ ਨਾਲ ਆ, ਯਾਰ ਦੋਸਤ ਇਹ ਵੀ ਮੁੰਡਾ ਇਹ ਹੁੰਦਾ। ਅਸੀਂ ਇੱਥੇ ਚਾਰ ਜਣੇ ਹੁੰਦੇ ਆ। ਵੈਸੇ ਘਰੇ ਅਸੀਂ ਚੌਦਾਂ ਪੰਦਰਾਂ ਜਣੇ ਆ, ਜਿੰਨੇ ਖੜੇ ਆ ਸਾਰੇ, ਸਾਰੀ ਟੀਮ ਹੀ ਹੈ ਜੀ ਆਪਣੀ ਇੱਥੇ ਸਾਰੀ।
ਪੰਜਾਬ 'ਚ ਰਹਿੰਦੇ ਹੋ ਤੇ ਊੜਾ ਆੜਾ ਜਿਹੜਾ STREET FOOD trali ਵਾਲੇ ਕਿਵੇਂ ਮਾਈਂਡ 'ਚ?
ਵੈਸੇ ਅਸੀਂ ਅਮ, ਨਾਂ ਬਾਰੇ ਤਾਂ ਸਾਨੂੰ ਘੱਟੋ ਘੱਟ ਦਸ ਦਿਨ ਲੱਗ ਗਏ ਸੋਚਣ ਤੇ ਜੀ। ਵੀ ਅਸੀਂ ਇਹ ਚੀਜ਼ ਦਾ ਮੈਨੂੰ ਪ- ਪਹਿਲਾਂ ਹੀ ਅਸੀਂ ਕਹਿਤਾ ਵੀ ਅਸੀਂ ਕੋਈ ਵੀ ਹੈ ਜਾਂ ਬਾਹਰਲਾ ਫੋਰਨ ਵਾਲਾ ਨਾਂ ਕੋਈ ਨਹੀਂ ਰੱਖਣਾ ਸੀ। ਜੋ ਵੀ ਨਾਂ ਰ- ਰੱਖਣਾ ਸੀ ਕੋਈ ਅ, ਪੰਜਾਬੀ ਦੇ ਤੌਰ ਤੇ ਜਾਂ ਵੀ ਉਹੋ ਜਿਹੇ ਰੱਖਣਾ ਵੀ ਜਿਹੜੀ ਬੱਚਿਆਂ ਨੂੰ ਸੇਧ ਵੀ ਮਿਲੇ ਜੀ। ਤੇ ਫਿਰ ਅਸੀਂ ਅ, ਨਾਲ ਨਾਲ ਨਾਂ ਅਸੀਂ ਸੋਚਦੇ ਸੋਚਦੇ ਫਿਰ ਸਾਡੇ ਦਿਮਾਗ ਤੇ ਊੜਾ ਆੜਾ ਚੜ੍ਹ ਗਿਆ ਜੀ। ਫਿਰ ਅਸੀਂ ਊੜਾ ਆੜਾ ਹੀ ਰੱਖ, ਵੈਸੇ ਸਾਡਾ ਇੱਕ ਸੋਚ ਹੀ ਸੀਗੀ ਵੀ ਅਸੀਂ ਵੈਸੇ ਹੀ ਬੈਕ ਟਰਾਲੀ ਦੇ ਬੈਕ ਸਾਈਡ ਤੇ ਇੱਕ ਊੜਾ ਆੜਾ ਲਿਖਾਉਣਾ ਹੀ ਸੀਗਾ ਵੀ ਅਸੀਂ ਟਰਾਲੀ ਨਾ ਕੋਈ ਵੀ ਰੱਖਦੇ ਸੀ, ਊੜਾ ਆੜਾ ਵੈਸੇ ਵੀ ਇੱਕ ਲਿਖਾਉਣਾ ਹੀ ਸੀਗਾ। ਫਿਰ ਸਾਡੇ ਫਿਰ ਅਸੀਂ ਕਿਉਂ ਨਾ ਵੀ ਅਸੀਂ ਨਾ ਹੀ ਊੜਾ ਰੱਖੀਏ। ਫਿਰ ਉਹ ਸਾਡਾ ਛੋਟਾ ਭਰਾ ਸੀਗਾ, ਉਹ ਕਹਿੰਦਾ ਮੈਂ ਇਹਦਾ ਲੋਗੋ ਬਣਾ ਕੇ ਦੇਖ ਲੈਣਾ। ਅਸੀਂ ਊੜਾ ਰੱਖਿਆ ਨਾ, ਉਹਨੇ ਨਾਲ ਹੀ ਲੋਗੋ ਬਣਾਇਆ, ਨਾਲ ਹੀ ਸਾਨੂੰ ਲੋਗੋ ਪਸੰਦ ਆ ਗਿਆ ਜੀ। ਫਿਰ ਅਸੀਂ ਫਾਈਨਲ ਹੀ ਕਰਤਾ ਵੀ ਊੜਾ ਆੜਾ ਹੀ ਰੱਖ ਦਿਓ ਉਹਨਾਂ ਦਾ।
ਬਾਕੀ ਜੀ ਅਸੀਂ ਬ- ਪੰਜਾਬੀ ਸੌਂਗ ਲਿਖਦੇ ਹਾਂ ਤੇ ਸਾਨੂੰ ਪੰਜਾਬੀ ਮਾਂ ਬੋਲੀ ਨਾਲ ਵੈਸੇ ਹੀ ਪਿਆਰ ਹੈ।
ਜੀ।
ਅਸੀਂ ਪੰਜਾਬੀ ਮਾਂ ਬੋਲੀ ਨੂੰ ਗਾਣਿਆਂ ਰਾਹੀਂ ਉੱਚਾ ਚੱਕਦੇ ਹਾਂ।
ਹਾਂ।
ਤੇ ਟਰਾਲੀ ਜਿਹੜਾ ਟਰਾਲੀ ਦਾ ਨਾਂ ਰੱਖਿਆ, ਇਹ ਤੇ ਵੀ ਅਸੀਂ ਫਿਰ ਆਖਿਆ ਵੀ ਅਸੀਂ ਪੰਜਾਬੀ ਮਾਂ ਬੋਲੀ ਨੂੰ ਪਹਿਲ ਦਿੱਤੀ
ਸਾਨੂੰ ਲੱਗਦਾ ਗੀਤ ਜ਼ਰੂਰ ਲਿਖੋਗੇ ਤੇ।
ਹੈ। ਬਿਲਕੁਲ ਜੀ, ਬਿਲਕੁਲ ਬਿਲਕੁਲ, ਗਾਣੇ ਦਾ ਰੋਜ਼ ਲਿਖਦੇ ਹਾਂ ਜੀ।
ਅਹ ਨਿਹਾਲ, ਅੱਜ ਅੱਜ ਟਰੈਕਟਰ ਦੀ ਗੱਲ ਕਰੀਏ, ਅੱਸੀ ਨੱਬੇ ਦੇ ਵਿੱਚ ਇਹਨਾਂ ਦਾ ਬੜਾ ਅਹ, ਨਾਮ ਸੀਗਾ, ਜ਼ੋਰ ਅਜ਼ਮਾਇਸ਼ ਕਹਿ ਲਓ ਹਨਾ, ਬਹੁਤ ਸਾਰੇ ਟਰੈਕਟਰ ਆ ਗਏ, ਪਰ ਤੁਸੀਂ ਉਸ ਨੂੰ ਵੀ ਅਹ, ਜਿਹੜਾ ਹੈਗਾ ਜਾਗਦਾ ਰੱਖਿਆ ਹੋਇਆ, ਕੀ ਕਹਿਣਾ ਚਾਹੁੰਦੇ?
ਵੈਸੇ ਅਸੀਂ ਜੀ ਅਹ ਸਾਡੀ ਸੋਚ ਆ ਜੀ ਕਿ ਇਹਦੀ ਨਕਲ ਨਹੀਂ ਕਰਨੀ ਜੀ। ਹੁਣ ਜਿਵੇਂ ਕੋਈ ਫੋਰਡ ਲਾਈ ਬੈਠਾ, ਕੋਈ ਅਰਜਨ ਲਾਈ ਬੈਠਾ, ਕੋਈ ਕੁਝ ਵੀ ਲਾਈ ਬੈਠਾ, ਅਸੀਂ ਆਪਦੀ ਵੱਖਰੀ ਪਛਾਣ ਹੀ ਰੱਖਣੀ ਹੈ। ਇਹ ਵੈਸੇ ਆ- ਆਸ਼ਾ ਟਰੈਕਟਰ ਸਾਡੇ ਕੋਲੇ ਪਹਿਲਾਂ ਤੋਂ ਹੀ ਸੀਗਾ, ਕੋਈ ਸਾਡੇ ਡੈਡੀ ਦਾ ਡੈਡੀ ਦਾ ਸ਼ੌਂਕ ਨਾਲ ਰੱਖਿਆ ਹੋਇਆ, ਸ਼ੌਂਕ ਨਾਲ ਇਹਦਾ ਕੰਮ ਕਰਾਇਆ ਹੋਇਆ। ਫਿਰ ਨਾ ਤਾਂ ਅਸੀਂ ਇਹਨੂੰ ਵੇਚ ਸਕਦੇ ਹਾਂ ਜੀ, ਤੇ ਫਿਰ ਅਸੀਂ ਇਹ ਆਸ਼ੇ ਤੇ ਹੀ ਲਾਤਾ ਜੀ।
ਯਾਦਗਾਰੀ ਸਮਝੀ।
ਯਾਦਗਾਰੀ ਵੀ ਹੈ। ਹੁਣ ਅਸੀਂ ਜੋ ਵੀ ਕੰਮ ਕਰਾਉਣਾ ਇਹਦਾ ਹੀ ਕਰਾ ਦਿੰਦੇ, ਕਰਾ ਦਈਦਾ। ਵੈਸੇ ਆਲਰੇਡੀ ਨੰਬਰ ਵਨ ਤੇ ਟਰੈਕਟਰ ਹੈ ਜੀ, ਕੋਈ ਪ੍ਰੋਬਲਮ ਨਹੀਂ ਇਹਦੀ
ਜੀ। ਨਿਹਾਲ, ਅਹ, ਆਖਰੀ ਸਵਾਲ, ਸੋਲਰ ਸਿਸਟਮ ਵਾਲਾ ਕਿਵੇਂ ਮਾਈਂਡ ਦੇ ਵਿੱਚ ਹੈ?
ਸੋਲਰ ਸਿਸਟਮ ਦਾ ਆਇਆ ਜੀ, ਇਹ ਟਰਾਲੀ ਦਾ ਹੀ, ਟਰਾਲੀ ਤੇ ਆਪਾਂ ਕਿਤੇ ਰੋਡ ਤੇ ਵੀ ਲਾਉਣੀ ਪੈ ਸਕਦੀ ਹੈ ਆਪਾਂ ਨੂੰ, ਕਿਤੇ ਬਾਜ਼ਾਰ 'ਚ ਵੀ ਲਾਉਣੀ ਪੈ, ਪਰ ਲਾਈਟ ਦੀ ਬਹੁਤ ਪ੍ਰੋਬਲਮ ਆਉਂਦੀ ਹੈ। ਉਹ ਸਾਡੇ ਕੋਲੇ ਫਰਾਈ ਵਗੈਰਾ ਹੋ ਗਈ, ਚੀਜ਼ ਵਗੈਰਾ ਹੋ ਗਈ, ਤੇ ਉਹਨੂੰ ਅਹ, ਉਹਦੇ ਵਾਸਤੇ ਫਰਿੱਜ ਡੀਫਰਿੱਜਰ ਜ਼ਰੂਰੀ ਹੈ ਜੀ। ਫਿਰ ਅਸੀਂ ਐਸੇ ਅਹ, ਜਿੰਨਾ ਸਾਡਾ ਲੋਡ ਦੇ ਹਿਸਾਬ ਨਾਲ ਹੀ ਸੋਲਰ ਦਾ ਪਹਿਲਾਂ ਹੀ ਪਲੈਨਿੰਗ ਸੀਗੀ ਵੀ ਸੋਲਰ ਉੱਤੇ ਰੱਖਣਾ ਹੀ ਰੱਖਣਾ ਜੀ, ਸੋਲਰ ਵੀ ਨਾਲ ਹੀ ਲੱਗਦਾ ਜੀ।
ਬਹੁਤ ਸਾਰੇ ਤੁਹਾਡੇ ਦੋਸਤ ਮਿੱਤਰ ਲੋਕਲ ਵੀ ਦੇਖ ਰਹੇ ਹੋਣਗੇ, ਕੋਈ ਸੁਨੇਹਾ?
ਜਿਹੜੇ ਫੋਰਨ ਵਾਲੇ ਦੇਖਦੇ ਆ ਜੀ, ਉਹਨਾਂ ਵਾਸਤੇ ਇੱਕੋ ਸੁਨੇਹਾ ਹੈ ਜੀ, ਕਮਾਈ ਕਰੋ, ਕਮਾਈ ਕਰੋ ਜ਼ਰੂਰ, ਲੇਕਿਨ ਜੋ ਵੀ ਬਿਜ਼ਨਸ ਕਰਨਾ ਪੰਜਾਬ 'ਚ ਆ ਕੇ ਕਰੋ, ਉੱਧਰ ਨਾ ਕਰੋ ਜੀ, ਕਿਉਂਕਿ ਉੱਧਰ ਪੈਸਾ ਜ਼ਰੂਰ ਹੈ ਜੀ ਪਰ ਸਕੂਨ ਨਹੀਂ ਹੈਗਾ। ਇੱਥੇ ਆਓ, ਆਪਦੇ ਪਰਿਵਾਰ ਨਾਲ ਰਹੋ, ਇੰਜੋਏ ਕਰੋ, ਕੋਈ ਪ੍ਰੋਬਲਮ ਨਹੀਂ ਜੀ। ਰੋਟੀ ਹੈ ਜੀ, ਰੋਟੀ ਇੱਥੇ ਹੀ ਵਧੀਆ ਮਿਲਦੀ ਹੈ ਜੀ, ਕੋਈ ਪ੍ਰੋਬਲਮ ਨਹੀਂ।
ਮੇਰਾ ਨਾਮ ਰਾਜਵਿੰਦਰ ਕੌਰ ਹੈ।
ਰਾਜਵਿੰਦਰ ਕੌਰ?
ਹਾਂਜੀ।
ਓਕੇ। ਅਕਸਰ ਅਸੀਂ ਦੇਖਦੇ ਹਾਂ ਕਿ ਜ਼ਿਆਦਾਤਰ ਅ, ਜਦੋਂ ਫੂਡ ਦਾ ਕੰਮ ਹੁੰਦਾ ਜਾਂ ਕੋਈ ਕੰਮ ਲਾ ਲਓ, ਮੁੰਡੇ ਹੀ ਅੱਗੇ ਹੁੰਦੇ ਆ, ਪਰ ਇੱਕ ਲੜਕੀ ਹੋ ਕੇ, ਉਹ ਵੀ ਤੁਹਾਡੇ ਬ੍ਰਦਰ ਨਾਲ ਨੇ, ਸਾਰੀ ਫੈਮਿਲੀ ਆ, ਅ, ਕਿਵੇਂ ਕਰਦੇ ਹੋ ਕੰਮ ਫਿਰ ਇਦਾਂ ਸਾਰਾ?
ਹਾਂਜੀ। ਹਾਂਜੀ। ਕੰਮ ਰਲ ਮਿਲ ਕੇ ਵੀਰਾਂ ਨਾਲ ਵੀ ਸਾਰਾ ਵਧੀਆ ਹੈ।
ਹੂੰ ਹੂੰ ਕੋਈ ਲੜਕੀ
ਕੰਮ ਕਰਨਾ ਵੀਰੇ, ਸੰਗ ਕਾਹਦੀ? ਮਿਹਨਤ 'ਚ ਤਾਂ ਕੋਈ ਸੰਗ ਨਹੀਂ ਵੀਰੇ, ਕੰਮ ਕਰਨਾ, ਪੈਸਾ, ਮਿਹਨਤ ਕਰਨੀ ਹੈਗੀ ਇਹਦੇ 'ਚ ਤਾਂ ਆਪਦਾ ਅੱਗੇ ਵਧੋ, ਮਿਹਨਤ ਕਰੋ, ਕੋਈ ਉਹ ਨਹੀਂ, ਸੰਗ ਦੀ ਤਾਂ ਕੋਈ ਗੱਲ ਨਹੀਂ ਇਹਦੇ 'ਚ।
ਹੂੰ
ਹਾਂ, ਮੇਰੇ ਨਾਲ ਦੀ ਭੈਣਾਂ ਨੂੰ ਬੇਨਤੀ ਹੈ ਵੀ ਆ ਕੇ ਫੂਡ ਇੱਕ ਵਾਰੀ ਚੈੱਕ ਕਰੋ, ਟੇਸਟ ਕਰੋ ਤੇ ਵੀ ਘਰੇ ਨਾ ਬੈਠੋ, ਆਪਦਾ ਮਿਹਨਤ ਵੀ ਅੱਗੇ ਆਪ ਵੀ ਮਿਹਨਤ ਕਰਕੇ ਕੰਮ ਕਰੋ।
ਸਰ, ਮੇਰਾ ਨਾਮ ਮੰਗਤ ਰਾਮ ਹੈ ਜੀ, ਮੈਂ ਮੋਗੇ ਤੋਂ ਆਉਂਦਾ ਮੈਂ।
ਸਪਲਾਇਰ ਹੋ?
ਹਾਂ, ਸਪਲਾਇਰ ਹੈ।
ਜੀ।
ਮਤਲਬ ਕਿ ਜੂਨ ਨਾਲ ਸਟਾਰਟਿੰਗ ਕੀਤਾ, ਮਤਲਬ ਕਿ ਇਹਨਾਂ ਨੇ ਫਾਸਟ ਫੂਡ ਟਰਾਲੀ ਸ਼ੁਰੂ ਕੀਤੀ ਹੈ। ਇਹ ਮੇਰੇ ਨਾਲ ਹੋਰ ਤੋਂ ਜੁੜੇ ਹੋਏ ਹੈ। ਮਤਲਬ ਕਿ ਇਹ ਇਹਨਾਂ ਦੇ ਨਾਲ ਹੋਰ ਵੀ ਕਈ ਆਏ, ਕਈ ਚਲੇ ਗਏ ਹੈ, ਬਟ ਇਹਨਾਂ ਨੇ ਨਾ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕੀਤਾ ਕਿਸੇ ਤਰ੍ਹਾਂ ਦਾ। ਉਲਟਾ ਸਗੋਂ ਇਹ ਮੈਨੂੰ ਵੀ ਕਹਿਣਾ ਜੀ, ਸਾਨੂੰ ਨਾ ਆਹ ਚੀਜ਼ ਬੈਸਟ ਤੋਂ ਬੈਸਟ ਦਿਓ ਵੀ ਸਾਨੂੰ ਅਸੀਂ ਗਾਹਕ ਨੂੰ ਜਿਹੜੀ ਚੀਜ਼ ਦੇਣੀ, ਕੁਆਲਿਟੀ ਦੇ ਕੁਆਲਿਟੀ ਦੇਣੀ ਹੈ ਗਾਹਕ ਨੂੰ। ਮਤਲਬ ਕਿ ਇਹਨਾਂ ਨੇ ਹਲਕੀ ਚੀਜ਼ ਵਰਤਣ ਦਾ ਸੋਚਿਆ ਨਹੀਂ ਜ਼ਿੰਦਗੀ ਦੇ ਵਿੱਚ। ਮਤਲਬ ਕਿ ਤੇ ਉਂਝ ਵੀ ਇਹਨਾਂ ਦੇ, ਮਤਲਬ ਕਿ ਤੁਸੀਂ ਦੇਖੋਗੇ ਨਾ, ਕੁਆਲਿਟੀ ਖਾਓਗੇ ਕੋਈ ਚੀਜ਼ ਦੀ, ਤੇ ਮਤਲਬ ਕਿ ਔਸਮ ਹੈ ਕੁਆਲਿਟੀ ਦਾ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੁੜਿਆ?
ਮੈਨੂੰ ਸਾਲ ਹੋ ਚੱਲਾ ਜੀ ਇਹਨਾਂ ਨਾਲ ਜੁੜੇ ਨੂੰ ਜੀ।
ਸਾਲ ਹੋ ਗਿਆ। ਅ, ਤੁਸੀਂ ਸਾਰਾ ਸਮਾਨ ਲੈ ਕੇ ਆਉਂਦੇ ਹੋ?
ਬਿਲਕੁਲ ਜੀ।
ਤੇ ਅ, ਕੀ ਕਹਿਣਾ ਚਾਹੁੰਦੇ ਹੋ ਉਸ ਸਮਾਨ ਬਾਰੇ, ਕਿਉਂਕਿ ਕਈ ਵਾਰ ਮਿਲਾਵਟ ਵਿੱਚ ਵੀ ਆਉਂਦਾ?
ਮੈਂ ਦੱਸਿਆ ਨਾ, ਇਹਨਾਂ ਨੇ ਪਹਿਲਾਂ ਸੋਚਿਆ ਹੀ ਨਹੀਂ ਮਿਲਾਵਟ ਦਾ ਸਮਾਨ ਦਾ।
ਹਾਂ।
ਇਹ ਪਹਿਲਾਂ ਸਾਨਾ ਪਹਿਲਾਂ ਆਪ ਟਰਾਈ ਕਰਦੇ ਆ, ਗਾਹਕ ਨੂੰ ਖਾਣ ਤੋਂ ਪਹਿਲਾਂ ਆਪ ਟਰਾਈ ਕਰਦੇ ਆ ਕਿ ਮਤਲਬ ਕਿ ਅਸੀਂ ਗਾਹਕ ਨੂੰ ਚੰਗੀ ਤੋਂ ਚੰਗੀ ਚੀਜ਼ ਦਈਏ। ਜੇ ਕੋਈ ਕਮੀ ਪੇਸ਼ੀ ਨੂੰ ਨਜ਼ਰ ਆਉਂਦੀ ਹੈ, ਇਹ ਨਾਲ ਹੀ ਉਹ- ਉਸੇ ਨੂੰ ਪਹਿਲਾਂ ਬਦਲ ਦਿੰਦੇ ਆ।
ਦਰਸ਼ਕੋ, ਊੜਾ ਆੜਾ ਸਟਰੀਟ ਫੂਡ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ ਕਿ ਟਰਾਲੀ ਵਾਲੇ ਵੱਜਦੇ Dhurkot Ransihi ਤੋਂ, ਆਸ਼ਾ ਟਰੈਕਟਰ ਰੱਖਿਆ ਹੋਇਆ, ਪੰਜਾਬੀ ਮਾਂ ਬੋਲੀ ਨੂੰ ਵੀ ਪ੍ਰੈਜ਼ੈਂਟ ਕਰ ਰਹੇ ਆ। ਔਰ ਦੱਸ ਦੇਵਾਂ ਕਿ ਨਿਹਾਲ ਸਿੰਘ ਜਿਹੜਾ ਕਿ ਦੁਬਈ ਦੇ ਵਿੱਚ ਲੰਮਾ ਸਮਾਂ ਡਰਾਈਵਰ ਰਹਿ ਕੇ ਆਇਆ ਤੇ ਉਹਨੇ ਮਹਿਸੂਸ ਕੀਤਾ ਕਿ ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਕੰਮ ਆ। ਬਾਕੀ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਆ। ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਪਰਿਵਾਰ ਨਾਲੋਂ ਵੱਖ ਹੋ ਜਾਂਦੇ ਆ, ਪੈਸੇ ਕਮਾ ਸਕਦੇ ਹੋ ਵਿਦੇਸ਼ਾਂ ਦੇ ਵਿੱਚ ਪਰ ਸਕੂਨ ਨਹੀਂ ਆ, ਸਕੂਨ ਆ ਆਪਣੇ ਪੰਜਾਬ ਦੇ ਵਿੱਚ ਆ। ਬਹੁਤ ਸਾਰੇ ਨੌਜਵਾਨ, ਹਰ ਕਿਸੇ ਦੀ ਆਪੋ ਆਪਣੀ ਫੀਲਿੰਗ ਆ, ਪਰ ਉਹਨਾਂ ਨੇ ਜਿਹੜੀ ਆਪਣੀ ਭਾਵਨਾ ਉਹ ਲੋਕਾਂ ਨੂੰ ਦੱਸੀ ਆ ਕਿ ਪੰਜਾਬ ਦੇ ਵਿੱਚ ਰਹਿ ਕੇ ਬਹੁਤ ਸਾਰੇ ਬਿਜ਼ਨਸ ਆ ਅਸੀਂ ਕਰ ਸਕਦੇ ਆ। ਔਰ ਅਸੀਂ ਇਹੀ ਕਹਾਂਗੇ ਕਿ ਪੰਜਾਬ ਦੇ ਵਿੱਚ ਕੋਈ ਵੀ ਪੰਜਾਬੀ ਵਿਦੇਸ਼ ਤੋਂ ਆ ਕੇ ਜਾਂ ਪੰਜਾਬ ਦੇ ਵਿੱਚ ਹੀ ਕੋਈ ਵੱਖਰਾ ਕੰਮ ਕਰ ਰਿਹਾ ਤਾਂ ਸਾਡੇ ਪੰਜਾਬੀਆਂ ਦਾ ਫਰਜ਼ ਬਣਦਾ ਆਪਾਂ ਉਹਨਾਂ ਦੀ ਸਪੋਰਟ ਕਰੀਏ। ਜਲਦ ਕਿਸੇ ਹੋਰ ਅਪਡੇਟ ਨੂੰ ਲੈ ਕੇ ਮਿਲਦੇ ਹਾਂ, ਬਣੇ ਰਹੋ Jvs times ਦੇ ਨਾਲ।